ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਬਣਾ ਰਹੀ ਸੀ ਜੀ ਮੂੰਗੀ ਮਸਰੀ। ਅਸੀਂ ਮਸਰੀ ਕਹਿੰਦੇ ਆ ਜੀ, ਦੁਆਬੇ ਵਾਲੀ ਭੈਣ ਰਣਜੀਤ ਜੋਹਲ ਉਹ ਮੂੰਗੀ ਮਸਰ ਕਹਿੰਦੇ ਹੁੰਦੇ ਨੇ। ਜਿਹੜੀ ਬੋਲੀ ਆਪਣੇ ਬੋਲਦੇ ਆ ਜੀ ਮੂੰਹ ਚੜ੍ਹੀ ਹੋਈ ਆ, ਉਹੀ ਬੋਲੀ ਜਾਂਦੀ ਹੈ। ਸਾਡੇ ਵੱਲ ਮੂੰਗੀ ਮਸਰੀ ਕਹਿੰਦੇ ਨੇ ਜੀ ਸਾਰੇ। ਪਾਣੀ ਆਪਣਾ ਗਰਮ ਹੋ ਗਿਆ, ਇਹਨੂੰ ਉਬਾਲੀ ਆਉਂਦੀ ਹੈ ਥੋੜ੍ਹੀ ਜਿਹੀ, ਫਿਰ ਆਪਾਂ ਝੱਗ ਲਾ ਕੇ ਅੱਜ ਇਹਦੇ ਵਿੱਚ ਹੀ ਸਾਰਾ ਸਮਾਨ ਪਾਵਾਂਗੇ ਜੀ, ਅਲੱਗ ਤੋਂ ਤੜਕਾ ਨਹੀਂ ਲਾਉਂਦੇ ਹੈਗੇ ਆਪਾਂ। ਸਾਰਾ ਸਮਾਨ ਪਿਆਜ਼ ਵਗੈਰਾ ਕੱਟ ਕੇ ਸਾਰੇ ਇਹਦੇ ਵਿੱਚ ਹੀ ਪਾ ਲਾਂਗੇ। ਤੇ ਇੱਧਰ ਆਪਣਾ ਘਿਓ ਹੈ ਜੀ, ਇਹ ਥੋੜ੍ਹਾ ਜਿਹਾ ਗਰਮ ਹੈ, ਢੱਕ ਹੀ ਦਿੰਦੇ ਹਾਂ ਇੱਥੇ, ਫੇਰ ਪੁਣਾਂਗੇ ਜੀ, ਠੰਡਾ ਹੋਇਆ ਪੁਣਾਂਗੇ। ਤੇ ਇੱਧਰ ਰੱਖਿਆ ਹੋਇਆ ਆਪਣਾ ਦੁੱਧ ਉਬਾਲੀ ਆਉਣ ਲਈ। ਇੱਥੇ ਮੈਂ ਲੱਗਦੀ ਸੀ ਜੀ ਆਟਾ ਸਾਨਣ, ਉਦੋਂ ਆਪਾਂ ਆਟੇ ਦੇ ਵਿੱਚ ਲੌਂਗ ਧਰੇ ਸੀ ਨਾ, ਵੀਡੀਓ ਪਾਈ ਸੀ ਆਪਾਂ, ਇਹ ਦਿਖਾਉਣੀ ਆ ਜੀ ਤੁਹਾਨੂੰ। ਬਿਲਕੁਲ ਵੀ ਆਟਾ ਖਰਾਬ ਨਹੀਂ ਹੋਇਆ ਆਪਣਾ। ਆਟਾ ਆਪਣਾ ਦੇਖ ਲਓ ਖਤਮ ਹੋ ਗਿਆ, ਕੋਈ ਸੁਸਰੀ ਨਹੀਂ। ਸੁੰਡੀ ਤਾਂ ਕੀ ਪੈਣੀ ਹੈ ਜੀ, ਸੁਸਰੀ ਵਗੈਰਾ ਵੀ ਕੋਈ ਨਹੀਂ ਹੈਗੀ। ਜੇ ਸੁਸਰੀ ਪੈ ਜਾਂਦੀ ਹੈ ਫੇਰ ਇਹ ਸੁੰਡੀ ਪੈਂਦੀ ਹੈ ਜੀ। ਬਹੁਤ ਵਧੀਆ ਆਟਾ ਰਿਹਾ। ਇਹ ਪਏ ਨੇ ਜੀ ਲੌਂਗ ਆਪਣੇ, ਆਪਾਂ ਵਿੱਚ ਹੀ ਇਹਨਾਂ ਨੂੰ ਫੇਰ ਧਰ ਦਿੰਦੇ ਹੁੰਦੇ ਹਾਂ। ਇਹ ਦਾਲਚੀਨੀ ਪਾਈ ਸੀ ਨੀਚੇ ਆਪਾਂ, ਬਿਲਕੁਲ ਵੀ ਆਟਾ ਖਰਾਬ ਨਹੀਂ ਹੋਇਆ ਹੈਗਾ ਜੀ, ਦੇਖ ਲਓ ਕੋਈ ਸੁਸਰੀ ਨਹੀਂ ਹੈਗੀ। ਇਹ ਟ੍ਰਿਕ ਤੁਸੀਂ ਜ਼ਰੂਰ ਵਰਤਿਓ, ਬਹੁਤ ਵਧੀਆ ਰਹਿੰਦਾ ਜੀ ਆਟਾ। ਜਿਵੇਂ ਐਤਕੀ ਮੀਂਹ ਵੱਧ ਪੈ ਰਹੇ ਨੇ ਜੀ, ਧੁੱਪ ਬਿਲਕੁਲ ਨਹੀਂ ਨਿਕਲਦੀ ਹੈਗੀ, ਜਮੀ ਨਹੀਂ ਆਟਾ ਆਪਣਾ ਖਰਾਬ ਹੋਇਆ। ਇੰਨੇ ਮੀਂਹਾਂ ਦੇ ਵਿੱਚ ਨਹੀਂ ਆਟਾ ਰਹਿੰਦਾ ਨਹੀਂ ਹੁੰਦਾ ਜੀ, ਖਰਾਬ ਹੋ ਜਾਂਦਾ। ਇੱਧਰ ਉਬਾਲੀ ਆ ਰਹੀ ਹੈ ਦਾਲ ਨੂੰ, ਇਹਦੀ ਝੱਗ ਲਾ ਦਿੰਦੇ ਆ ਜੀ ਉੱਪਰੋਂ। ਇਹਨੂੰ ਜਿੰਨੀ ਮਰਜ਼ੀ ਧੋ ਲਈਏ ਜੀ ਆਪਾਂ, ਇਹਦੇ ਉੱਤੇ ਝੱਗ ਆਉਂਦੀ ਹੈ ਆਉਂਦੀ ਹੈ ਮੂੰਗੀ ਮਸਰੀ ਤੇ। ਕਈ ਵਾਰੀ ਜਲਦੀ ਹੁੰਦੀ ਹੈ ਜੀ ਕਾਹਲੀ, ਫਿਰ ਬਿਨਾਂ ਝੱਗ ਉਤਾਰੀ ਬਣਾਉਣੀ ਪੈ ਜਾਂਦੀ ਹੈ। ਜ਼ਿਆਦਾਤਰ ਮੈਂ ਝੱਗ ਉਤਾਰ ਕੇ ਬਣਾਉਂਦੀ ਹਾਂ। ਇੱਧਰ ਆਪਣੇ ਦੁੱਧ ਨੂੰ ਉਬਾਲੀ ਆਉਣ ਵਾਲੀ ਹੈ। ਹੁਣ ਇਹਦੇ ਵਿੱਚ ਆਪਾਂ ਇਹ ਝੱਗ ਉਤਾਰ ਕੇ ਲੂਣ ਮਿਰਚ ਪਾ ਦਾਂਗੇ ਜੀ। ਅੱਜ ਆਪਾਂ ਇਹਨੂੰ ਤੜਕਾ ਨਹੀਂ ਲਾਉਣਾ, ਲੇਟ ਹੋ ਗਏ।
ਰਿਸ਼ਤੇਦਾਰ ਆ ਗਏ ਸੀ, ਤਾਂ ਕਰਕੇ ਲੇਟ ਹੋ ਗਈ ਜੀ। ਫਿਰ ਜੇ ਕੋਈ ਭੈਣ ਭਾਈ ਆਉਂਦਾ ਤਾਂ ਕੋਲੇ ਬੈਠਣਾ ਹੁੰਦਾ ਜੀ, ਇਕੱਲੇ ਜਾਣੇ ਕਰਕੇ ਹੋ ਜਾਂਦਾ। ਤਾਂ ਕਰਕੇ ਆਪਾਂ ਅੱਜ ਮੂੰਗੀ ਮਸਰੀ ਬਣਾ ਲਈ ਜੀ। ਪਹਿਲਾਂ ਸਲਾਹ ਸੀ ਅੱਜ ਸਵੇਰ ਦਾ, ਰਾਤ ਵੀ ਮੀਂਹ ਪਿਆ ਸੀ, ਸਵੇਰ ਦੀ ਜਿਵੇਂ ਕਿਣਮਿਣ ਜਿਹੀ ਹੋਈ ਜਾਂਦੀ ਸੀ ਦੁਪਹਿਰ ਤੱਕ। ਅੱਜ ਸਲਾਹ ਸੀਗੀ ਵੀ ਖੀਰ ਪੂੜੇ ਬਣਾ ਲਾਂਗੇ ਆਪਾਂ, ਪਰ ਫਿਰ ਟਾਈਮ ਨਹੀਂ ਲੱਗਿਆ ਜੀ। ਹੁਣ ਦਾਲ ਪਾਣੀ ਨੂੰ ਲੇਟ ਹੋ ਗਈ, ਤਾਂ ਕਰ ਤਾਂ ਕਰਕੇ ਜੀ ਆਪਾਂ ਮੂੰਗੀ ਮਸਰੀ ਧਰ ਲਈ, ਜਲਦੀ ਬਣ ਜਾਂਦੀ ਹੈ ਤੇ ਨਾਲੇ ਇਹਨੂੰ ਤੜਕਾ ਨਹੀਂ ਲਾਉਣਾ ਪਊਗਾ। ਲੂਣ ਮਿਰਚ ਪਾ ਦਿੰਦੇ ਆਪਾਂ ਦਾਲ ਦੇ ਵਿੱਚ। ਇੱਧਰ ਦੁੱਧ ਨੂੰ ਉਬਾਲੀ ਆ ਗਈ ਜੀ, ਗੈਸ ਬੰਦ ਕਰਤਾ ਮੈਂ। ਲੂਣ ਮਿਰਚ ਹਲਦੀ, ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ ਜੀ। ਹਰੀਆਂ ਕੱਟ ਲਈਆਂ ਨੇ ਪਿਆਜ਼ਾਂ ਦੇ ਨਾਲ, ਅੱਜ ਹਰੀ ਮਿਰਚ ਪਾਵਾਂਗੇ। ਇਹ ਪਿਆਜ਼ ਕੱਟ ਲਏ ਸੀ, ਨਾਲ ਹਰੀ ਮਿਰਚ ਕੱਟ ਲਈ ਸੀ। ਅਲੱਗ-ਅਲੱਗ ਇਹਦੇ ਵਿੱਚ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ ਜੀ ਵਾਰ-ਵਾਰ। ਜਿਹੜੀ ਚੀਜ਼ ਪਾਉਣੀ ਆਪਾਂ, ਕੋਈ ਵੀ ਮਸਾਲਾ ਜਾਂ ਪਿਆਜ਼ ਲਸਣ ਕੁਛ ਵੀ ਪਾਉਣਾ, ਇੱਥੇ ਸਾਰਾ ਸਮਾਨ ਹੀ ਪਾਵਾਂਗੇ ਜੀ। ਲਸਣ ਮੈਂ ਐ ਨਹੀਂ ਪਾਉਂਦੀ ਹੁੰਦੀ ਜੀ, ਤੜਕੇ ਦੇ ਵਿੱਚ ਤਾਂ ਪਾ ਲੈਂਦੀ, ਪਰ ਐਂ ਪਾਇਆ ਹੋਇਆ ਮੈਨੂੰ ਘੱਟ ਵਧੀਆ ਲੱਗਦਾ, ਉਹ ਚਿੱਟਾ ਜਿਹਾ ਰਹਿ ਜਾਂਦਾ ਜੀ, ਤਾਂ ਕਰਕੇ ਨਹੀਂ ਪਾਉਂਦੀ। ਇਹ ਪਾ ਦਾਂਗੇ ਜੀ ਜੀਰਾ, ਨਾਲ ਹੀ ਇੱਥੇ ਪਾ ਦੂੰਗੀ ਜੀ ਥੋੜ੍ਹੀ ਜਿਹੀ ਮੇਥੀ, ਥੋੜ੍ਹੀ ਜਿਹੀ ਪਾਵਾਂਗੇ ਜੀ, ਜ਼ਿਆਦਾ ਨਹੀਂ ਪਾਉਂਦੇ। ਉਬਲਣ ਤੋਂ ਇੱਕ ਚਮਚਾ ਪਾ ਦਾਂਗੇ ਜੀ ਘਿਓ ਦਾ, ਇੱਕ ਪਾ ਲਓ, ਦੋ ਪਾ ਲਓ। ਤੜਕਾ ਤਾਂ ਇਹਨੂੰ ਲਾਉਣਾ ਨਹੀਂ ਹੈਗਾ, ਤਾਂ ਕਰਕੇ ਘਿਓ ਆਪਾਂ ਇੱਥੇ ਹੀ ਪਾ ਦਾਂਗੇ ਜੀ। ਡੇਢ ਕੁ ਚਮਚਾ ਪਾ ਲਿਆ ਜੀ ਆਪਾਂ। ਮੀਡੀਅਮ ਜਿਹਾ ਗੈਸ ਕਰ ਲਿਆ, ਹੌਲੀ ਹੌਲੀ ਬਣ ਜੂਗੀ। ਤੇ ਹੁਣ ਗੁੰਨ ਲਾਂਗੇ ਜੀ ਆਟਾ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਤੇ ਜਿਹੜੇ ਕਮੈਂਟ ਨਹੀਂ ਵੀ ਕਰਦੇ, ਵੀਡੀਓ ਵਾਚ ਕਰਦੇ ਨੇ ਆਪਣੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਹਾਈਪ ਬਟਨ ਵੀ ਜ਼ਰੂਰ ਦਬਾਇਓ, ਹਾਈਪ ਜ਼ਰੂਰ ਕਰਿਓ ਵੀਡੀਓ ਨੂੰ।
ਆਟਾ ਆਪਾਂ ਗੁੰਨ ਲਿਆ ਤੇ ਦਾਲ ਆਪਣੀ ਰਿੱਝ ਰਹੀ ਹੈ ਜੀ। ਜੇ ਟਾਈਮ ਤੇ ਕੰਮ ਕਰਦੇ ਆ, ਫਿਰ ਹਜੇ ਆਰਾਮ ਨਾਲ ਕਰਦੇ ਆ ਜੀ, ਟਾਈਮ ਵੱਧ ਹੀ ਲੱਗ ਜਾਂਦਾ। ਜੇ ਲੇਟ ਹੋ ਜਾਂਦੇ, ਫਿਰ ਜਲਦੀ ਜਲਦੀ ਕਰਕੇ ਕੰਮ ਛੇਤੀ ਹੋ ਜਾਂਦੇ ਨੇ। ਇਹ ਤਾਂ ਮੈਂ ਬਹੁਤ ਵਾਰੀ ਦੇਖਿਆ ਜੀ, ਕਈ ਵਾਰੀ ਕਿਤੋਂ ਆਉਂਦੇ ਵੀ ਆ ਜਾ ਕੇ, ਫਟਾਫਟ ਕੰਮ ਕਰਨੇ ਹੁੰਦੇ ਨੇ ਆ ਕੇ, ਫਿਰ ਉਨੀ ਸਪੀਡ ਵਧਾਉਣੀ ਪੈਂਦੀ ਹੈ ਜੀ, ਜਲਦੀ ਜਲਦੀ ਕੰਮ ਕਰਨੇ ਪੈਂਦੇ ਨੇ ਤੇ ਜਲਦੀ ਹੋ ਜਾਂਦੇ ਨੇ। ਅੱਜ ਵੀ ਆਪਾਂ ਲੇਟ ਹੀ ਸੀਗੇ। ਬਸ ਦੁੱਧ ਨੂੰ ਉਬਾਲੀ ਦੇ ਲਈ ਜੀ, ਦਾਲ ਆਪਣੀ ਬਣ ਰਹੀ ਹੈ, ਆਟਾ ਥੋੜ੍ਹਾ ਜਿਹਾ ਸੈੱਟ ਹੋਏ ਤਾਂ ਰੋਟੀ ਬਣਾ ਲਾਂਗੇ ਆਪਾਂ ਇੱਧਰਲੀ ਸਾਈਡ ਤੇ। ਧਾਰਾਂ ਚੋ ਲਿਆਈ ਜੀ ਮੈਂ, ਧੂੰਆਂ ਵਗੈਰਾ ਕਰਨ ਜਾਣਾ ਜੀ ਮੱਝਾਂ ਨੂੰ। ਹੁਣ ਜਿੰਨੇ ਟਾਈਮ ਦੇ ਵਿੱਚ ਆਪਣੀ ਦਾਲ ਬਣਦੀ ਹੈ, ਆਟਾ ਸੈੱਟ ਹੋਊਗਾ, ਧੂੰਆਂ ਕਰੇ ਆਵਾਂਗੇ ਜੀ ਮੱਝਾਂ ਵੱਲ ਜਾ ਕੇ। ਅੱਜ ਵੀ ਸਵੇਰ ਤੋਂ ਕੋਈ ਵੀਡੀਓ ਨਹੀਂ ਬਣਾਈ ਗਈ ਜੀ। ਪਹਿਲਾਂ ਮੈਂ ਸਿਲਾਈ ਕਰਦੀ ਸੀ ਸੂਟ, ਅੱਜ ਐ ਸੀਗਾ ਵੀ ਕੰਪਲੀਟ ਕਰ ਲੈਣੇ, ਕਈ ਦਿਨ ਹੋ ਗਏ ਸੂਟ ਸਿਲਾਈ ਕਰਨ ਲੱਗਿਆ ਨੂੰ, ਦੋ ਤਿੰਨ ਕਰੇ ਨੇ, ਤਾਂ ਕਰਕੇ ਟਾਈਮ ਲੱਗ ਗਿਆ ਜੀ। ਅੱਜ ਕੰਪਲੀਟ ਹੋ ਗਏ ਜੀ, ਆਪਣੇ ਸਿਲਾਈ ਦਾ ਕੰਮ ਕੰਪਲੀਟ ਹੋ ਗਿਆ। ਤੇ ਫਿਰ ਰਿਸ਼ਤੇਦਾਰ ਆ ਗਏ ਸੀ, ਉਸ ਤੋਂ ਬਾਅਦ ਧਾਰਾਂ ਚੋ ਕੇ ਹੁਣ ਆਈ ਹਾਂ ਜੀ ਰਸੋਈ ਦੇ ਵਿੱਚ। ਆਪਾਂ ਦੁੱਧ ਕੱਢ ਲੈਂਦੇ ਹਾਂ ਜੀ ਭਾਂਡੇ 'ਚ, ਪੀਣ ਵਾਲਾ ਕੱਢ ਲੈਂਦੇ ਹਾਂ, ਦਹੀਂ ਵਾਲਾ ਆਪਾਂ ਪਤੀਲੀ 'ਚ ਰੱਖ ਲਾਂਗੇ, ਹਜੇ ਠੰਡਾ ਹੋ ਜੂ, ਫੇਰ ਕੇਨੀ 'ਚ ਪਾ ਦਾਂਗੇ ਜੀ। ਤੇ ਦਾਲ ਵੀ ਆਪਣੀ ਬਣ ਗਈ ਜੀ, ਬਿਲਕੁਲ ਘੁਲ ਗਈ ਦਾਲ ਆਪਣੀ, ਕੋਈ ਇਹ ਪਤਾ ਵੀ ਨਹੀਂ ਲੱਗਦਾ ਹੈਗਾ ਜੀ ਵੀ ਤੜਕਾ ਲਾਇਆ ਜਾਂ ਨਹੀਂ ਤੜਕਾ ਲਾਇਆ, ਤੇ ਨਾ ਹੀ ਕੋਈ ਟੇਸਟ ਦੇ ਵਿੱਚ ਫਰਕ ਪੈਂਦਾ। ਜਿਵੇਂ ਆਪਾਂ ਤੜਕਾ ਲਾ ਕੇ ਬਣਾਉਂਦੇ ਆ, ਉਸ ਤਰੀਕੇ ਦੀ ਬਣਦੀ ਹੈ।
ਇਹ ਦੇਖੋ ਜੀ, ਘੁਲੀ ਪਈ ਹੈ ਦਾਲ। ਬਿਲਕੁਲ ਸਿਮ ਤੇ ਕਰ ਗਈ ਸੀ ਗੈਸ ਮੈਂ। ਥੋੜਾ ਜਿਹਾ ਟਾਈਮ ਬਸ ਦੋ ਚਾਰ ਮਿੰਟ ਹੋਰ ਸੇਕ ਲਵਾ ਲਾਂਗੇ ਇਹਨੂੰ, ਫਿਰ ਗੈਸ ਬੰਦ ਕਰ ਦਾਂਗੇ ਜੀ। ਹੁਣ ਬਣਾ ਲੂੰਗੀ ਜੀ ਰੋਟੀ ਮੈਂ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।